ਗਿਆਨੀ ਰਗਵੇਰ ਸਿੰਘ ਨੇ ਸੰਗਤਾਂ ਨੂੰ ਦਿੱਤੀ ਹੋਲੇ ਮਹੱਲੇ ਦੀ ਵਧਾਈ ਹੋਲੇ ਮਹੱਲੇ ਮੌਕੇ ਹੁੱਲੜਬਾਜੀ ਨਾ ਕਰਨ ਦੀ ਕੀਤੀ ਅਪੀਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰਨ ਕੀ ਹੋਲੇ ਮਹ ਮਹੋਲਾ ਕਹੇਓ ਕਿਰਪਾ ਨਿਧ ਬਚਨ ਅਮੋਲਾ ਦਸ਼ਮੇਸ਼ ਪਿਤਾ ਸਤਗੁਰੂ ਧਾਨਕੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਸ਼ਿਰੀ ਕੇਸਕਰ ਸਾਹਿਬ ਜੀ ਅਨੰਪੁਰ ਸਾਹਿਬ ਜੀ ਵਿਖੇ ਖਾਲਸਾ ਪੰਥ ਦੀ ਸਾਜਣਾ ਕੀਤੀ ਔਰ ਆਪਣੇ ਪਿਆਰੇ ਖਾਲਸੇ ਨੂੰ ਹੋਲੇ ਮਹੱਲੇ ਵਰਗਾ ਹਉਮੀ ਤਿਉਹਾਰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਬੇਸ਼ੱਕ ਇਹ ਤਿਉਹਾਰ ਜਿਵੇਂ ਕਿ ਹੋਲੀ ਹੈ, ਹੋਲੀ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਹੋਲੀ ਮਨਾਇ ਜਾਂਦੀ ਹੈ। ਕੋਈ ਪਾਣੀ ਪਾ ਕੇ ਹੋਲੀ ਖੇਡਦਾ, ਕੋਈ ਰੰਗ ਪਾ ਕੇ ਹੋਲੀ ਖੇਡਦਾ, ਕੋਈ ਇੱਕ ਦੂਜੇ ਉੱਪਰ ਗੋਬਰ ਪਾ ਕੇ ਖੇਡਦਾ। ਕੋਈ ਗੰਦਗੀ ਪਾ ਕੇ ਖੇਡਦਾ ਹੈ ਔਰ ਲੱਠ ਮਾਰ ਹੋਲੀ ਵੀ ਹਿੰਦੁਸਤਾਨ ਦੇ ਵਿੱਚ ਖੇਡੀ ਜਾਂਦੀ ਹੈ ਇਹ ਬਾਕੀ ਧਰਮਾਂ ਦੀ ਆਪੋ ਆਪਣੀ ਇੱਕ ਪਰੰਪਰਾ ਹੈ ਪਰ ਕਲਗੀਧਰ ਪਾਤਸ਼ਾਹ ਨੇ ਇੱਥੇ ਤੱਕ ਕਿ ਇਹ ਇਸ ਕਰ ਸਹਿਬ ਦੀ ਪਾਵਨ ਧਰਤੀ ਤੇ ਖਾਲਸੇ ਨੂੰ ਸਾਜ ਕੇ ਖਾਲਸੇ ਨੂੰ ਇੱਕ ਨਿਆਰਾ ਪਨ ਬਖਸ਼ਿਸ਼ ਕੀਤਾ ਖਾਲਸੇ ਨੂੰ ਵਕਰੀ ਹੋਂਦ ਹਸਤੀ ਬਖਸ਼ਿਸ਼ ਕੀਤੀ ਔਰ ਖਾਲਸੇ ਨੂੰ ਸਰਵੋਤਮ ਕਲਗੀਧਰ ਪਾਤਸ਼ਾਹ ਨੇ ਦੱਸਿਆ ਕਿ ਇਹ ਜਿਹੜਾ ਮੇਰਾ ਖਾਲਸਾ ਹੈ ਇਹ ਬਾਕੀ ਸਾਰੇ ਸੰਸਾਰ ਤੋਂ ਨਿਆਰਾ ਹੈ ਔਰ ਸਤਗੁਰਾਂ ਦੇ ਬਚਨ ਵੀ ਨੇ ਜਪਲਖ ਖਾਲਸਾ ਰਹੇ ਨਿਆਰਾ ਖਾਲਸਾ ਤੇਜ ਦੀਓ ਮੈਂ ਸਾਰਾ ਜਪ ਇਹ ਗਏ ਹੈ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਹਨਾਂ ਕੀ ਪਰਤੀਤ ਕਲਗੀਧਰ ਪਾਤਸ਼ਾਹ ਗੁਰਦੁਆਰਾ ਹੋਰਗੜ ਸਾਹਿਬ ਦੇ ਪਾਵਨ ਅਸਥਾਨ ਤੇ ਸਿੰਘਾਂ ਦੇ ਕੋਲ ਮਸਨੂਈ ਖੇਡਾਂ ਕਰਵਾਇਆ ਕਰਦੇ ਸਨ ਇੱਕ ਗਰੁੱਪ ਨੇ ਹੱਲਾ ਕਰਨਾ ਦੂਜੇ ਤੇ ਦੂਜੇ ਨੇ ਹੱਲਾ ਰੋਕਣਾ ਔਰ ਜਿਸ ਗਰੁੱਪ ਨੇ ਉਸ ਹੱਲੇ ਦੇ ਵਿੱਚ ਉਹਨਾਂ ਮਸਨੂਈ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਕਲਗੀਧਰ ਪਾਤਸ਼ਾ ਉਸ ਗਰੁੱਪ ਨੂੰ ਉਸ ਜਥੇ ਨੂੰ ਸੱਚੇ ਪਾਤਸ਼ਾ ਬੜਾ ਸਨਮਾਨ ਦਿਆ ਕਰਦੇ ਸਨ ਸੁਰੂਪੇ ਦਿਆ ਕਰਦੇ ਸਨ ਪਿਆਰ ਕਰਦੇ ਸਨ ਔਰ ਜਿਹੜਾ ਧੜਾ ਉਸ ਹੱਲੇ ਵਿੱਚ ਹਾਰ ਜਾਂਦਾ ਸੀ ਉਸ ਧੜੇ ਨੂੰ ਵੀ ਤਿਆਰੀ ਕਰਨ ਵਾਸਤੇ ਕਲਗੀਧਰ ਪਾਤਸ਼ਾ ਅਸੀਸਾਂ ਦੇ ਕੇ ਪਿਆਰ ਦੇ ਕੇ ਤੇ ਉਤਸ਼ਾਹਤ ਕਰਿਆ ਕਰਦੇ ਸਨ ਕਲਗੀਧਰ ਪਾਤਸ਼ਾ ਨੇ ਇਹ ਬਚਨ ਕੀਤੇ ਸਨ ਕਿ ਜਦੋਂ ਬੋਲੇ ਮਹੱਲੇ ਦੇ ਤਿਉਹਾਰ ਤੇ ਜੇਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਖਾਲਸਾ ਇਕੱਤਰ ਹੋਇਆ ਕਰੇਗਾ ਤੇ ਉਸ ਖਾਲਸੇ ਦੇ ਵਿੱਚ ਅਸੀਂ ਆਪ ਸ਼ਾਮਲ ਹੋਇਆ ਕਰਾਂਗੇ ਔਰ ਇਸ ਗੱਲ ਵਿੱਚ ਕੋਈ ਦੋਰਾਵਾ ਨਹੀਂ ਕੋਈ ਛੱਕ ਨਹੀਂ ਕਿ ਜਿੱਥੇ ਤਿਆਰ ਬਰਤਿਆਰ ਖਾਲਸਾ ਭਾਵੇਂ ਉਹ ਇੱਕ ਹੀ ਬੈਠਾ ਹੈ ਉਹ ਗਲਗੀਤ ਹਰ ਪਾਤਸ਼ਾਹੀ ਨੇਰ ਉਸ ਸਿੱਖ ਤੇ ਉਸ ਖਾਲਸੇ ਤੇ ਹੈ ਔਰ ਹੋਲੇ ਮਹੱਲੇ ਦੇ ਤਿਉਹਾਰ ਵਿੱਚ ਜਿੱਥੇ ਨਿਹੰਗ ਸਿੰਘ ਦਾਲ ਪੰਥ ਟਕਸਾਲਾ ਵੱਖ-ਵੱਖ ਜਥੇ ਬੰਦੀਆਂ ਸੰਪਰਦਾਵਾਂ ਸੰਸਥਾਵਾਂ ਉੱਥੇ ਪਹੁੰਚ ਕਰਕੇ ਹਾਜ਼ਰੀ ਲਵਾਉਂਦੀਆਂ ਉੱਥੇ ਨਿਹੰਗ ਸਿੰਘਾਂ ਦੇ ਜਿਹੜੇ ਜਿਹੜਾ ਜਲਵਾ ਹੈ ਉਹ ਦੇਖਣ ਯੋਗ ਹੁੰਦਾ ਹੈ ਸੰਗਤ ਦੇ ਸ਼ਾਬਦੇ ਸ਼ਾਤੋਂ ਪਹੁੰਚਦੀ ਹੈ ਔਰ ਤਖਸ਼ੀਰੀ ਕੇਸ ਕਰ ਸਾਹਿਬ ਜੀਤੋਂ ਹੋਲੇ ਮੁਹੱਲੇ ਵਾਲੇ ਦਿਨ ਦੀਵਾਨ ਸਜਿਆ ਹੁੰਦਾ ਔਰ ਦੁਪਹਿਰ ਤੇ 12 ਵਜੇ ਅਰਦਾਸ ਕਰਕੇ ਤੇ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਮੁਹੱਲੇ ਤੇ ਜਿਹੜੀ ਅੰਮਤ ਹੈ ਉਹ ਕੀਤੀ ਜਾਂਦੀ ਹੈ ਔਰ ਮੁਹੱਲੇ ਦੀ ਸਮਾਪਤੀ ਮਾਤਾ ਜੀ ਤੋਂ ਜ਼ਿਆਦਾ ਜਿਹੜਾ ਦੇਹੁਰਾ ਜਿਹੜਾ ਸਥਾਨ ਹੈ ਉੱਥੇ ਜਾ ਕੇ ਤੇ ਮਹੱਲੇ ਦੀ ਸਮਾਪਤੀ ਹੁੰਦੀ ਹੈ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚਦੀਆਂ ਨੇ ਸੰਗਤਾਂ ਪਹੁੰਚਦੀਆਂ ਨੇ ਉੱਥੇ ਘੋੜਸਵਾਰੀ ਨੇਜੇਬਾਜੀ ਗੱਤਕੇ ਬਾਜੀ इत्याਦਿਕ ਜਿਹੜੇ ਜੋਰ ਨੇ ਉਹ ਨਿਹੰਗ ਸਿੰਘ ਜੱਥੇ ਬੰਦੀਆਂ ਦਿਖਾਉਂਦੀਆਂ ਸੋ ਔਲੇ ਮਹੱਲੇ ਦੇ ਤਿਉਹਾਰ ਦਾ ਜਿਹੜਾ ਉਹ ਅਲੌਕਿਕ ਨਜ਼ਾਰਾ ਹੈ ਉਹ ਦੇਖਣ ਯੋਗ ਹੁੰਦਾ ਹੈ ਦਰਸ਼ਨ ਕਰਨ ਯੋਗ ਹੁੰਦਾ ਹੈ ਸਮੁੱਚੇ ਖਾਲਸਿਆਂ ਨੂੰ ਸਮੁੱਚੇ ਖਾਲਸਾ ਪੰਥ ਨੂੰ ਇਹ ਬੇਨਤੀ ਹੈ ਕਿ ਇਸ ਆਮਨ ਤਿਉਹਾਰ ਤੇ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ 15 ਤਰੀਕ ਨੂੰ ਔਰ 15 ਤਰੀਕ ਤੋਂ ਪਹਿਲਾਂ ਵਿਗਿੱਤ ਸੰਗਤਾਂ ਦੀ ਆਮਤਾ ਹੋ ਚੁੱਕੀ ਹੈ ਔਰ 10 ਤਰੀਕ ਨੂੰ ਹੋਲੇ ਮਹੱਲੇ ਦੇ ਪਹਿਲੇ ਪੜਾ ਦੀ ਅਰੰਭਤਾ ਵੀ ਹੋ ਚੁੱਕੀ ਹੈ ਗੁਰਦੁਆਰਾ ਪਤਾਲਪੁਰ ਸਾਹਿਬ ਜੀ ਕੀਰਤ ਕੋਟ ਸਾਹਿਬ ਜੀ ਤੋਂ ਔਰ 12 ਤਰੀਕ ਨੂੰ ਪਹਿਲੇ ਪੜਾ ਦੀ ਸੰਪੂਰਨਤਾ ਹੋਣੀ ਹੈ ਔਰ 13 ਤਰੀਕ ਨੂੰ ਦੂਜੇ ਪੜਾ ਦੀ ਅਰੰਭਤਾ ਹੋਣੀ ਹੈ ਔਰ 15 ਤਰੀਕ ਨੂੰ ੋਲਾ ਮਹੱਲਾ ਜਿਹੜਾ ਉਹ ਮਹੱਲਾ ਤਖਸ਼ੀ ਦੇ ਕੇਸਕਰ ਸਾਹਿਬ ਤੋਂ ਸਜਾਇਆ ਜਾਣਾ ਸਮੁੱਚੀਆਂ ਸੰਗਤਾਂ ਨੂੰ ਖਾਲਸੇ ਦੇ ਇਸ ਕੌਮੀ ਤਿਉਹਾਰ ੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ